Punjab ਦੇ ਮੋਗੇ ਸ਼ਹਿਰ ਨੇੜੇ ਇੱਕ ਟਰੱਕ ਡਰਾਈਵਰ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਦੇਖ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਆਖਰ Punjab ਜਾ ਕਿੱਧਰ ਨੂੰ ਰਿਹਾ ਹੈ। ਇੱਕ ਸਰਦਾਰ ਟਰੱਕ ਡਰਾਈਵਰ ਜਦੋਂ ਟਰੱਕ ਲੈ ਕੇ ਮੋਗੇ ਤੋਂ ਚੱਲਿਆ ਤਾਂ ਹਾਲੇ ਥੋੜੀ ਦੂਰ ਪਿੰਡ ਬੱਧਨੀ ਨੇੜੇ ਹੀ ਪਹੁੰਚਿਆ ਸੀ ਤਾਂ ਸ਼ਾਤਰ ਲੁਟੇਰਿਆਂ ਦੁਆਰਾ ਉਸਦੇ ਚੱਲਦੇ ਟਰੱਕ ਵਿੱਚੋਂ ਦਸ ਮਿੰਟ ਵਿੱਚ ਦਸ ਗੱਟੇ ਉਤਾਰ ਲਏ ਜਾਂਦੇ ਨੇ ਤੇ ਉਹ ਮੋਟਰਸਾਈਕਲ ਸਵਾਰ ਸ਼ਾਤਰ ਲੁਟੇਰੇ ਮਿੰਟਾਂ ਸਕਿੰਟਾਂ ਵਿੱਚ ਅੱਖਾਂ ਸਾਹਮਣੇ ਹੀ ਗਾਇਬ ਹੋ ਜਾਂਦੇ ਨੇ। ਆਓ ਸੁਣਦੇ ਹਾਂ ਉਸ ਟਰੱਕ ਡਰਾਈਵਰ ਵੀਰ ਤੋਂ ਸਾਰੀ ਗੱਲਬਾਤ, ਆਖਰ ਇਹ ਘਟਨਾ ਕਿਵੇਂ ਵਾਪਰੀ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾਲ ਵਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲੈ ਗਏ। ਬਾਈ ਦੱਸੀ ਕੀ ਕਹਾਣੀ ਹੋਈ ਆ ਇਹ ਵਧਨੀ ਬਾਈਪਾਸ ਤੇ ਆ ਵੀਰ?
ਭਾਈ ਮੋਗਿਓ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਬਦਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਅਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ ਹਾਲੇ ਮਗਰ ਆ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਅਗਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਬਨੇ ਬਾਈ। ਚਲੋ
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ, ਬੰਦ ਲਾਈਟ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। ਦਸ ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਵਧਨੀ ਬਾਈਪਾਸ ਹੈ ਕਿ ਬੁੱਟਰ ਇਹ ਵਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ ਦਸ ਗੱਟੇ ਵੀਰ ਲਾ ਕੇ ਲੈ ਗਏ ਆ।
ਬਦਨੀ ਹੈ।
ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ Punjab ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲੋ ਕੀ ਬਣੂਗਾ ਦੁਨੀਆ ਦਾ ਯਾਰ। ਆ ਦਸ ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ।